ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਸਾਰਿਆਂ ਦੋਸਤਾਂ ਦਾ? ਵਧੀਆ ਜੀ, ਹੋਰ ਸੁਣਾਓ? ਆਜੋ ਤੁਹਾਨੂੰ ਅੱਜ ਫੈਸਟੀਵਲ ਪੋਰਤੋ ਦਾ, ਬੜਾ ਮੰਨਿਆ ਪਰਮੰਨਿਆ ਫੈਸਟੀਵਲ ਆ, ਉਹ ਤੁਹਾਨੂੰ ਆਪਾਂ ਦਿਖਾਉਣ ਜਾ ਰਹੇ ਹਾਂ ਅੱਜ, ਜਿਹੜਾ ਕਿ ਪੰਜਾਬੀ ਦੇ ਵਿੱਚ ਕਹਿ ਲਓ ਹਥੌੜੇ ਪਲਾਸਟਿਕ ਦੇ ਹੁੰਦੇ ਆ, ਉਹ ਸਿਰਾਂ ਦੇ ਵਿੱਚ ਮਾਰਦੇ ਇੱਕ ਦੂਜੇ ਦੇ, ਤੇ ਬਹੁਤ ਫੇਮਸ ਆ ਯੂਰਪ ਦਾ, ਯੂਰਪ ਦਾ ਨਹੀਂ, ਪੁਰਤਗਾਲ ਦਾ।
ਪੁਰਤਗਾਲ ਦਾ, ਪੁਰਤਗਾਲ ਦਾ।
ਸੌਰੀ, ਯੂਰਪ ਦਾ ਨਹੀਂ ਆ, ਪੁਰਤਗਾਲ ਦਾ ਆ, ਤੇ ਸ਼ਹਿਰ ਪੋਰਤੋ ਦਾ।
ਹੂੰ
ਤੇ ਆਜੋ ਤੁਹਾਨੂੰ ਲੈ ਚੱਲਦੇ ਆ ਮੇਲੇ ਦੇ ਵਿੱਚ। ਇਹ ਆਪਣੇ ਗਗਨ ਭਾਜੀ ਹੁਣੀ, ਆਪਣਾ ਵੀਰ ਕੁਲਦੀਪ ਵੀਰ, ਗੁਰਜੀਤ ਵੀਰ।
ਹੂੰ ਹੂੰ ਗੁ- ਗੁਰਜੀਤ, ਗੁਰਜੀਤ, ਗੁਰਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜੁੜੇ ਹਾਂ ਨਵੇਂ ਬਲੌਗ ਦੇ ਨਾਲ। ਅੱਜ ਤੁਹਾਨੂੰ ਪੋ- ਪੁਰਤਗਾਲ ਦੇ ਪੋਰਤੋ ਸਿਟੀ ਦੇ ਵਿੱਚ ਤੁਹਾਨੂੰ ਅੱਜ ਇੱਕ ਫੈਸਟੀਵਲ ਹੈ ਹਥੌੜਿਆਂ ਦਾ, ਇੱਕ ਦੂ ਇੱਕ ਦੂਸਰੇ ਦੇ ਸਿਰ ਦੇ ਉੱਤੇ ਮਾਰੇ ਜਾਂਦੇ ਆ। ਇਹਨਾਂ ਦਾ ਕੋਈ ਪਰੰਪਰਾ ਚੱਲਦੀ ਹੈ ਪੁਰਤਗਾਲ ਦੀ, ਉਹਦਾ ਅੱਜ ਮੇਲਾ ਹੈ, ਰਾਤ ਨੂੰ ਫੈਸਟੀਵਲ ਹੋਣਾ। ਤੁਹਾਨੂੰ ਜੁੜਦੇ ਆ, ਅੱਜ ਸਾਰੀ ਰਾਤ ਦਿਖਾਉਂਦੇ ਆ। ਆਓ ਮਿਲਦੇ ਆ।
ਆਓ ਮਿਲਦੇ ਆ। ਇਹ ਆਪਣੇ ਗਗਨਦੀਪ ਸਿੰਘ, ਇਹ ਆਪਣੇ ਵੀਰ ਜੀ, ਕਰੋ ਸਰ।
ਹਾਂਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਵਿਖਾਵਾਂਗੇ ਰਾਤੀ ਮਿਡ ਨਾਈਟ 'ਚ ਪਟਾਕੇ ਵੀ ਬੜੇ ਚੱਲਦੇ ਆ ਉੱਥੇ।
ਜੀ।
ਇੱਥੇ ਇੱਕ ਬੜਾ ਫੇਮਸ ਪੁੱਲ ਆ ਜਿੱਦਾਂ ਪੋਰਤੋ ਦੇ ਵਿੱਚ, ਉੱਥੇ ਮੈਨੂੰ ਕਿ
ਉਹ ਭਾਜੀ ਪੁਲ ਦੀ ਇਤਿਹਾਸਕ ਵੀ ਆ ਤੇ ਅਹ, ਪੁਰਤਗਾਲ ਸ਼ਹਿਰ ਦੇ ਵਿੱਚ ਪੋਰਤੋ ਦਾ ਇਤਿਹਾਸਕ ਆ, ਤੇ ਉੱਥੇ ਆਪਣੇ ਹਿੰਦੀ ਮੂਵੀ ਵੀ ਬਣੀ ਆ ਭਾਜੀ ਉੱਥੇ।
ਹਾਂ। ਉਹਦੀ ਰਿਤਿਕ ਰੋਸ਼ਨ ਦੀ।
ਰਿਤਿਕ ਰੋਸ਼ਨ ਦੀ।
ਰਿਤਿਕ ਰੋਸ਼ਨ ਨੇ ਛਾਲ ਮਾਰੀ ਸੀ, ਪਰ ਬਚ ਗਿਆ ਸੀ।
ਉੱਥੇ ਸ਼ੂਟਿੰਗ, ਜੀ, ਜੀ। ਪਰ ਬਚ ਗਿਆ ਭਾਜੀ।
ਤੁਸੀਂ ਨਾ ਮਾਰ ਮੂੰਹ ਤੇ।
ਨਹੀਂ, ਅੱਜ ਇਹਦੀ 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 ਛਾਲ ਮਰਾਉਣੀ ਆ ਅੱਜ ਯੂਕਰੇਨ, ਅੱਜ ਯੂਕਰੇਨੀ ਦੀ ਛਾਲ ਮਰਾਵਾਂਗੇ ਉੱਥੇ, ਵੇਖੋ ਬਚਦਾ ਕਿ ਨਹੀਂ ਬਚਦਾ।
ਨਹੀਂ ਨਹੀਂ ਨਹੀਂ।
ਹੂੰ, ਚਲੋ ਕੋਈ ਨਹੀਂ, ਫਿਰ ਮਿਲਦੇ ਆ ਹਨਾ।
ਮਿਲਦੇ ਆ ਜੀ।
ਹਾਂ, ਚਲੋ ਸਹੀ ਆ, ਮਿਲਦੇ ਆ ਘੜੀ ਕੁ ਤੱਕ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਔਰ ਇੱਕ ਕੰਟੀਨ ਹੈ।
ਹਾਂ ਹਾਂ
ਗਾਇਸ, ਕੰਟੀਨ।
ਜਿਆਦੀ ਨਾ ਭੋਲ।
ਇੱਥੇ ਕੀ ਮਿਲਦਾ ਵਾ?
ਇੱਥੇ ਖਾਣ ਪੀਣ ਵਾਲੀ ਚੀਜ਼ਾਂ।
ਅੱਛਾ।
ਬੰਨ ਸਵੰਨੀਆਂ, ਬੰਨ
ਉਹ ਮਿਲਦਾ।
ਟੂਰੂ ਕੁਮੇਰ।
ਚਲੋ ਆਜੋ, ਹੁਣ ਅਸੀਂ ਚੱਲੇ ਆ ਫਿਰ ਮੈਟਰੋ ਸਟੇਸ਼ਨ ਵੱਲ ਆ।
ਮੈਟਰੋ ਸਟੇਸ਼ਨ ਤੇ ਜਾ ਕੇ ਵੀਰ ਜੀ ਉਹਨਾਂ ਨੂੰ ਕੰਪਾਨੀਆਂ ਦੀ ਟ੍ਰੇਨ ਫੜਾਉਣੀ ਆ।
ਹਾਂ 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 ਫਿਰ
ਪਾਣੀ ਛੱਡਣਾ।
ਕੰਪਾਨੀਆਂ ਛੱਡ ਕੇ ਮੁੜ ਕੇ ਮੇਲਾ।
ਹੂੰ, ਫਿਰ ਮਿਲਦੇ ਆ, ਚਲੋ ਮਿਲਦੇ ਆ ਫਿਰ, ਚੰਗਾ ਜੀ।
ਚਲੋ ਜੀ, ਸਤਿ ਸ੍ਰੀ ਅਕਾਲ ਜੀ। ਫੇਰ ਆਪਾਂ ਆ ਗਏ ਆ ਫੇਸ ਤੇ ਚ ਤੇ ਹੁਣ ਤੇ ਸਗੋਂ ਟਿੰਡ ਜੀ ਕਢਾ ਲਈ ਆਪਾਂ ਤੇ ਵੇਖਦੇ ਆ ਇੱਕ ਜਗ੍ਹਾ ਆਏ ਆ ਆਪਾਂ, ਜਿੱਦਾਂ ਕਿ ਇੱਥੇ ਇੱਕ ਫੇਸਤਾ ਜਿਹਾ ਚੱਲਦਾ ਪਿਆ ਵਾ। ਆ ਲੋ ਜੀ, ਆਹ ਫੇਸਤਾ ਚੱਲਦਾ ਪਿਆ ਇੱਥੇ, ਜਨਤਾ ਆਪੋ ਆਪਣਾ ਲੈ ਕੇ ਆਈ ਆ ਸਮਾਨ ਫਰਾਈ ਕਰਨ ਨੂੰ ਜਾਂ ਮੱਛੀ ਮੱਛੀ। ਆ ਵੇਖੋ ਜੀ। ਉਹ ਤਾਂ ਨੂੰ ਲੋ ਜੀ, ਰਸ਼ ਰਸ਼ ਪੂਰਾ ਆ। ਪਹੁੰਚ ਗਏ ਆਪਾਂ ਇੱਥੇ। ਆ ਇਹਨਾਂ ਦਾ ਵਾਈਟ ਹਾਊਸ ਆ, ਪੁਰਤਗਾਲ ਦਾ ਪੋਰਤੋ ਦਾ ਵਾਈਟ ਹਾਊਸ ਆ ਜੀ। ਆ ਸਾਰਾ ਕਰਾਊਡ ਚੱਲਾ ਜੀ ਪਟਾਕੇ ਵੇਖਣ। ਨਹਿਰ ਤੇ ਚੱਲਦੇ ਆ ਪਟਾਕੇ, ਅਸੀਂ ਸਾਰੇ ਚੱਲੇ ਆ ਉਹ ਪਟਾਕੇ ਵੇਖਣ। ਚਲੋ ਜੀ, ਫਿਰ ਮਿਲਦੇ ਆ ਘੜੀ ਕੁ ਨੂੰ ਫਿਰ। ਲੋ ਜੀ, ਵੇਖੋ ਕਰਾਊਡ, ਉਹ ਸਾਹਮਣੇ ਪੈਂਦਾ ਦੂਜਾ ਪਿੰਡ ਤੇ ਆਪਾਂ ਉਰਲੇ ਪਿੰਡ 'ਚ ਆ। ਸਾਰੇ ਬੰਦੇ ਪਟਾਕੇ ਵੇਖਣ ਹੀ ਆਏ ਆ ਜੀ। ਲੱਗਦਾ ਤਾਂ ਨਹੀਂ ਵੈਸੇ ਗਾਂਹ ਜਾਇਆ ਜਾਊਗਾ, ਕਿਉਂਕਿ ਉਹ ਪਟਾਕੇ ਵੇਖਣ ਦਾ ਮਜ਼ਾ ਅੱਗੇ ਹੀ ਆ। ਜੇ ਅੱਗੇ ਜਾਇਆ ਜਾਊਗਾ ਤੇ ਵੇਖਦੇ ਆ ਆਪਾਂ। ਵੇਖੋ ਪੁੱਜਿਆ ਜਾਂਦਾ। ਲਓ ਜੀ, ਆਪਣਾ ਮਿੱਤਰ ਉਡਾਉਣ ਲੱਗਾ ਪਟਾਕਾ, ਫੜ ਕੇ ਰੱਖ ਜੀ, ਉੱਡ ਗਿਆ। ਲਓ ਜੀ, ਉੱਡ ਗਿਆ ਜੀ। ਲਓ ਜੀ, ਮਿਲ ਗਈ ਮਾੜੀ ਜਿਹੀ ਥਾਂ, ਅਸੀਂ ਚੱਲੇ ਅੱਗੇ। ਲਓ ਜੀ, ਰਸ਼ ਤੇ ਰਸ਼, ਬੰਦੇ ਤੇ ਬੰਦਾ ਚੜਿਆ ਇੱਥੇ। ਆਹ ਵੇਖੋ ਜੀ, ਆਹ ਸਾਰੇ ਪਟਾਕੇ ਵੇਖਣ ਆਏ ਆ। ਲਓ ਜੀ, ਵੇਖੋ ਨਜ਼ਾਰਾ, ਵਿਊ ਬਹੁਤ ਹੀ ਜ਼ਿਆਦਾ ਸੋਹਣਾ ਵਾ। ਉਹ ਸਾਹਮਣੇ ਚਰਚ ਆ, ਬਹੁਤ ਪੁਰਾਣੀ ਇਹਨਾਂ ਦੀ। ਆਹ ਵੇਖੋ, ਵੈਸੇ ਜਾਣਾ ਤੇ ਆਪਾਂ ਉਹ ਅੱਗੇ ਹੀ, ਪਰ ਨਹੀਂ ਗੱਲ ਬਣਦੀ। ਆਹ ਵੇਖੋ, ਲੋ ਜੀ ਮਿੱਤਰੋ, ਜਿਹੜਾ ਦੁਨੀਆ ਵੇਟ ਕਰਦੀ ਸੀ, ਆ ਗਿਆ ਟਾਈਮ, ਕਰਤੀਆਂ ਨੇ ਬੱਤੀਆਂ ਬੰਦ ਤੇ ਇੱਥੇ ਦਾ ਰਸ ਫੂਕਣ ਲੱਗੇ ਜੇ ਰਾਵਣ। ਚੱਲਣ ਲੱਗੇ ਪਟਾਕੇ ਬਾਹਰ ਘੜੀ ਕੁ ਨੂੰ। ਚਲਾ ਦੋ, ਬਾਹਾਂ ਥੱਕ ਗਈਆਂ ਜੇ। ਲੋ ਜੀ ਸਾਰੇ। ਆ ਚੰਦਰਮਾ ਵੇਖੋ ਜੀ, ਚੰਦਰਮਾ ਸਭ ਤੋਂ ਸੋਹਣਾ ਵਿਊ ਆ ਵੇਖੋ, ਸਭ ਤੋਂ ਸੋਹਣਾ ਵਿਊ ਆ ਦੇਖੋ ਜੀ, ਉਹ ਸਾਹਮਣੇ ਚੰਦਰਮਾ ਆ, ਆ ਚਰਚ ਆ, ਆ ਇੱਥੋਂ ਦੀ ਕਾਫੀ ਫੇਮਸ ਰਹੀ ਉਹ। ਚੱਲ ਪਏ, ਚੱਲ ਪਏ, ਚੱਲ ਪਏ, ਚਲੇ ਚਲੇ ਚਲੇ। ਤੁਹਾਨੂੰ ਇਸ ਤੋਂ ਵੀ ਸੋਹਣਾ ਵਿਊ ਵਿਖਾਉਂਦੇ ਘੜੀ ਕੁ ਤੱਕ, ਜਦੋਂ ਲੋਕੀ ਘਰੋਂ ਘਰੀ ਹੋ ਜਾਣਗੇ, ਫਿਰ ਥੋੜਾ ਅਸੀਂ ਲਾਗੇ ਨਹਿਰ ਦੇ ਲਾਗੇ ਜਾਵਾਂਗੇ।
ਧੂੰਆਂ ਵੇਖ ਲਓ।
ਉਹ ਧੂੰਆਂ ਵੇਖ ਲਓ ਤੇ ਪੁੱਲ ਵੇਖ ਲਓ, ਪਰ ਚੰਦਰਮਾ ਵਾਲਾ ਵਿਊ ਬਹੁਤ ਸੋਹਣਾ ਵਾ। ਬਾਕੀ ਆ ਹੁਣ ਜਨਤਾ ਜਿਹੜੀ ਘਰੋਂ ਘਰੀ ਜਾਣ ਡਈ ਆ। ਆ ਜੀ ਸਾਰਾ।
ਉਹ ਇੰਜ ਬਰਾਜ਼ੀਲੀਅਨ।
ਲਓ ਜੀ, ਫਾਈਨਲੀ ਅਸੀਂ ਪਹੁੰਚ ਗਏ ਥੱਲੇ। ਆ ਨਹਿਰ ਆ, ਆ ਆਹ ਪਖਾਨਾ ਡਾਉਣ ਲੱਗੇ ਆ। ਉਹ ਕਿਸੇ ਦਾ ਥੱਲੇ ਡਿੱਗਦਾ ਹੋਣ ਡਿਆ, ਉਹ ਦੋਵਾਂ ਕਨੇ ਡਾਤਾ ਵਾ। ਆ ਬਸ ਏਦਾਂ ਹੀ ਆ ਜੀ। ਆ ਪੁੱਲ ਆ ਤੇ ਉਹ ਸਾਹਮਣੇ ਚਰਚ ਆ। ਬਾਕੀ ਉਹ ਚੈੱਕ ਕਰੋ ਰਸ਼,
ਚੈੱਕ ਕਰੋ ਲੋਕੀ, ਚੈੱਕ ਕਰੋ।
ਚੈੱਕ ਕਰੋ ਰਸ਼। ਆ ਘੱਟੋ ਘੱਟ ਦੋ ਕਿਲੋਮੀਟਰ।